ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ, ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਇਹ ਪਲਾਸਟਿਕ ਦੀ ਬਾਲਟੀ ਤੇ ਕੱਪ ਚਮਕਾਵਾਂਗੇ ਜੀ, ਬਿਲਕੁਲ ਆਸਾਨ ਜਿਹੇ ਤਰੀਕੇ ਨਾਲ। ਨਾ ਕੋਈ ਮਿਹਨਤ ਕਰਨੀ, ਨਾ ਕੋਈ ਰਗੜਨਾ, ਫਟਾਫਟ ਸਾਫ਼ ਹੋ ਜਾਂਦੀ ਹੈ ਜੀ ਬਾਲਟੀ। ਇਹ ਆਪਾਂ ਪਹਿਲਾਂ ਬਾਲਟੀ ਗਿੱਲੀ ਕਰ ਲਈ ਹੈ ਜੀ ਪਾਣੀ ਨਾਲ। ਇਹ ਕੱਪੜੇ ਧੋਣ ਵਾਲੀ ਬਾਲਟੀ ਆਪਣੀ। ਤੇ ਇੱਕ ਲਿਆ ਜੀ ਆਪਾਂ ਹਾਰਪਿਕ, ਨਾਲ ਲਿਆ ਜੀ ਮਿੱਠਾ ਸੋਡਾ। ਇੱਕ ਚਮਚਾ ਮਿੱਠੇ ਸੋਡੇ ਦਾ ਪਾ ਲਾਂਗੇ ਤੇ ਨਾਲ ਆਪਾਂ ਪਾ ਲਾਂਗੇ ਜੀ ਹਾਰਪਿਕ। 2 ਕੁ ਚਮਚੇ ਹਾਰਪਿਕ ਦੇ ਪਾ ਲਾਂਗੇ। ਇਹਨਾਂ ਨੂੰ ਮਿਕਸ ਕਰ ਲਾਂਗੇ ਪਹਿਲਾਂ ਕੌਲੀ ਦੇ ਵਿੱਚ। ਇਹ ਦੋਨੇ ਚੀਜ਼ਾਂ ਮਿਲ ਕੇ ਰਿਐਕਸ਼ਨ ਕਰਦੀਆਂ ਨੇ ਜੀ, ਫਿਰ ਉਹਦੇ ਨਾਲ ਮੈਲ ਉਗਲ ਜਾਂਦੀ ਹੈ ਬਾਲਟੀ ਤੋਂ। ਵੀ ਦੇਖੋ, ਥੋੜ੍ਹਾ ਜਿਹਾ ਪਾਇਆ ਸੀ ਆਪਾਂ ਮਿੱਠਾ ਸੋਡਾ ਤੇ ਹਾਰਪਿਕ, ਕੌਲੀ ਉੱਪਰ ਤੱਕ ਭਰ ਗਈ ਸੀ। ਝੱਗ ਹੋ ਗਈ ਜੀ ਪਾਉਣ ਸਾਰ ਹਾਰਪਿਕ ਵਿੱਚ ਉਹਦੇ। ਇੱਕ ਆਪਾਂ ਲੈ ਲਾਂਗੇ ਜੀ ਸਕਰੱਬ ਭਾਂਡੇ ਮਾਂਜਣ ਵਾਲਾ, ਜਿਹੋ ਜਿਹਾ ਅਲੱਗ ਲਾ ਲਓ ਤੁਸੀਂ, ਭਾਂਡੇ ਮਾਂਜਣ ਵਾਲਾ ਨਾ ਲਾਇਓ। ਤੇ ਇਹਦੇ ਨਾਲ ਆਪਾਂ ਇਹ ਕੱਪ ਤੇ ਵੀ ਲਾ ਦਾਂਗੇ ਜੀ ਸਾਰੇ, ਤੇ ਬਾਲਟੀ ਤੇ ਵੀ ਲਾ ਦਾਂਗੇ। ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਲਗਾ ਦਾਂਗੇ ਵੀ ਕਿਤੋਂ ਜਗ੍ਹਾ ਰਹੇ ਨਾ ਜੀ। ਕੌਲੀ ਉੱਪਰ ਦੀ ਡੁੱਲਣ ਵਾਲੀ ਹੋ ਗਈ ਸੀ ਜੀ, ਇੰਨੀ ਝੱਗ ਹੋਈ ਹੈ ਇਹਨਾਂ ਦੀ। ਹੱਥ ਤਿਲਕਣ ਲੱਗ ਗਏ ਹੱਥ ਦੇ ਵਿੱਚੋਂ। ਜੇ ਜ਼ਿਆਦਾ ਬਾਲਟੀ ਗੰਦੀ ਹੈ ਜੀ, ਇਹ ਆਪਾਂ ਸਪੰਜ ਦਾ ਲਿਆ ਗਾ ਸਕਰੱਬ, ਤੁਸੀਂ ਸਟੀਲ ਵੂਲ ਲੈ ਲਿਓ, ਉਹਦੇ ਨਾਲ ਹਲਕਾ ਜਿਹਾ ਬਸ ਰਗੜ ਦਿਓ ਤਾਂ ਵੀ ਉਹ ਵੀ ਸਾਫ਼ ਹੋ ਜਾਂਦੀ ਹੈ ਜੀ। ਇੱਥੇ ਮੈਂ ਸਟੀਲ ਵੂਲ ਨਹੀਂ ਲਿਆ ਸੀ, ਇਹਦੇ ਨਾਲ ਹੀ ਕਰੀ ਸੀ। ਕੁਛ ਤਾਂ ਟਾਈਮ ਘੱਟ ਸੀਗਾ ਜੀ, ਸ਼ਾਮ ਦਾ ਟਾਈਮ ਸੀਗਾ, ਧਾਰ ਚੋਣ ਜਾਣਾ ਸੀ ਮੈਂ, ਫਿਰ ਮੈਂ ਇਹਦੇ ਨਾਲ ਹੀ ਕਰਤੀ, ਬਿਲਕੁਲ ਸਾਫ਼ ਹੋ ਗਈ ਸੀ ਇਹਦੇ ਨਾਲ ਵੀ। ਜਿੱਥੇ ਕਿਤੇ ਜ਼ਿਆਦਾ ਸੀ ਉੱਥੇ ਥੋੜ੍ਹੀ ਬਹੁਤੀ ਰਹੀ ਹੈ ਜੀ, ਬਾਕੀ ਬਿਲਕੁਲ ਸਾਫ਼ ਹੋ ਗਈ ਸੀ। ਕੋਈ ਆਪਾਂ ਝੂਠ ਤਪਾਨ ਨਹੀਂ ਜੀ, ਕੋਈ ਕੁਛ ਨਹੀਂ, ਜਿਵੇਂ ਆਪਾਂ ਕਰਿਆ ਕੰਮ ਸਿਰਫ ਉਹੀ ਦਿਖਾ ਰਹੇ ਹਾਂ ਤੁਹਾਨੂੰ। ਜੇ ਇਕੱਲੇ ਹਾਰਪਿਕ ਨਾਲ ਵੀ ਸਾਫ਼ ਕਰ ਲਾਂਗੇ ਤਾਂ ਵੀ ਸਾਫ਼ ਹੋ ਜਾਂਦੀ ਹੈ ਜੀ। ਪਲਾਸਟਿਕ ਤਾਂ ਹਾਰਪਿਕ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੈ।
ਇਹ ਸਾਰੇ ਸਾਈਡਾਂ ਤੇ ਲਗਾ ਦਾਂਗੇ ਜੀ। ਇੱਥੇ ਵੀ ਬਾਲਟੀਆਂ ਦੇ ਵਾਢੇ ਜਿਹੇ ਕਈ ਹੁੰਦੇ ਨੇ, ਉਹਨਾਂ ਦੇ ਵਿੱਚ ਪੀਲਾਪਣ ਜਿਹਾ ਜੰਮ ਜਾਂਦਾ ਹੈ ਤੇ ਉਹਨਾਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਲਾ ਦਾਂਗੇ। ਇੱਥੇ ਹੋ ਸਕਦਾ ਜੀ ਵਾਢਿਆਂ 'ਚ ਥੋੜ੍ਹੀ ਬਹੁਤੀ ਰਹਿ ਜੇ ਕੋਈ, ਜਿੱਥੇ ਹੱਥ ਨਹੀਂ ਲੱਗਦਾ ਚੰਗੀ ਤਰ੍ਹਾਂ, ਖੂੰਜਿਆਂ ਜਿਹੀਆਂ 'ਚ ਰਗੜਿਆ ਨਹੀਂ ਜਾਂਦਾ, ਬਾਕੀ ਸਾਰੀ ਸਾਫ਼ ਹੋ ਜਾਂਦੀ ਹੈ ਜੀ। ਸਾਰੇ ਲਾ ਦਿੱਤਾ ਸੀ ਆਪਾਂ, ਇਹ ਨੀਚੇ ਵੀ ਲਾ ਦਾਂਗੇ ਬਾਲਟੀ ਦੇ ਵਿੱਚ ਵੀ ਲਾ ਦਿੱਤਾ ਜੀ, ਬਾਹਰੇ ਵੀ ਲਾ ਦਿੱਤਾ। ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਨੇ ਜੀ, ਫੁੱਲ ਸਪੋਰਟ ਕਰਦੇ ਨੇ ਆਪਾਂ ਨੂੰ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ, ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਜਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹ ਨੀਚੇ ਵੀ ਲਗਾ ਦਿੱਤਾ ਜੀ ਆਪਾਂ, ਸਾਰੀਆਂ ਸਾਈਡਾਂ ਤੇ ਲੱਗ ਗਿਆ ਚੰਗੀ ਤਰ੍ਹਾਂ। ਇੱਥੇ ਆਪਾਂ ਇਹਨੂੰ ਲਗਾ ਕੇ ਸਾਰਾ ਚੰਗੀ ਤਰ੍ਹਾਂ 9-10 ਮਿੰਟਾਂ ਲਈ ਰੱਖ ਦਾਂਗੇ ਜੀ। ਵੱਧ ਵੀ ਰੱਖ ਸਕਦੇ ਹਾਂ, ਜ਼ਿਆਦਾ ਬਾਲਟੀ ਆਪਣੀ ਗੰਦੀ ਹੈ ਤਾਂ 15 ਮਿੰਟ ਵੀ ਰੱਖ ਦਿਓ ਲਾ ਕੇ, ਤਾਂ ਵੀ ਕੋਈ ਇਹਦਾ ਚੱਕਰ ਨਹੀਂ ਹੈਗਾ ਜੀ। ਇੱਥੇ ਥੋੜ੍ਹਾ ਜਿਹਾ ਲੱਗ ਗਈ ਸੀਗੀ ਜੀ ਇਹਨੂੰ ਹੁਣ ਮਲਣ, ਬਿਲਕੁਲ ਹਲਕੇ ਜਿਹੇ ਹੱਥ ਨਾਲ ਹੀ ਥੋੜ੍ਹਾ ਥੋੜ੍ਹਾ ਬਸ ਕਰਿਆ ਆਪਾਂ, ਜ਼ਿਆਦਾ ਕੋਈ ਰਗੜਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕੋਈ ਮਿਹਨਤ ਨਹੀਂ ਹੈਗੀ ਜ਼ਿਆਦਾ ਜੀ ਇਹਦੇ ਉੱਤੇ, ਬਿਲਕੁਲ ਆਸਾਨੀ ਨਾਲ ਸਾਫ਼ ਹੋ ਜਾਂਦੀਆਂ ਨੇ ਬਾਲਟੀਆਂ। ਸਾਫ਼ ਕਰੀਆਂ ਹੋਈਆਂ ਸੋਹਣੀਆਂ ਲੱਗਦੀਆਂ ਨੇ ਜੀ। ਕਰਦੇ ਤਾਂ ਆਪਾਂ ਵੀ ਥੋੜ੍ਹੇ ਟਾਈਮ ਬਾਅਦ ਹੀ ਆ ਜੀ, ਐ ਨਹੀਂ ਹੈਗਾ ਵੀ ਮੈਂ ਰੋਜ਼ ਹੀ ਕਰਦੀ ਹਾਂ ਜਾਂ ਥੋੜ੍ਹੇ ਦਿਨਾਂ ਬਾਅਦ, ਮਹੀਨੇ ਵਾਂਗੂ ਤਾਂ ਲੰਘ ਹੀ ਜਾਂਦਾ ਜੀ, ਫਿਰ ਕਰਦੇ ਹਾਂ ਸਾਫ਼। ਜੇ ਡੇਲੀ ਆਪਾਂ ਇੰਨੇ ਨਿੱਕੇ ਨਿੱਕੇ ਕੰਮ ਸਾਰੇ ਕਰਦੇ ਹਾਂ ਜੀ, ਇਕੱਲੇ ਜਾਣੇ ਤਾਂ ਬਹੁਤ ਔਖਾ ਹੈ, ਨਹੀਂ ਕਰੇ ਜਾਂਦੇ ਜੀ, ਨਹੀਂ ਸੈੱਟ ਆਉਂਦਾ ਕੰਮ ਸਾਰੇ। ਜੇ ਆਪਾਂ ਡੇਲੀ ਕਰਦੇ ਹਾਂ ਸਾਰੇ ਕੰਮ ਐਡਜਸਟਮੈਂਟ ਕਰਕੇ, ਕੋਈ ਅੱਜ ਕਰ ਲਿਆ ਜੀ ਐਕਸਟਰਾ ਕੰਮ ਹੈ ਜਿਹੜਾ, ਜਿਹੜੇ ਆਪਾਂ ਡੇਲੀ ਦੇ ਕਰਨੇ ਨੇ ਉਹ ਤਾਂ ਕਰਨੇ ਹੀ ਕਰਨੇ ਨੇ ਜੀ। ਜਿਹੜੇ ਐਕਸਟਰਾ ਕੰਮ ਕਰਦੇ ਹਾਂ ਆਪਾਂ ਘਰ ਦੇ, ਕੋਈ ਅੱਜ ਕਰ ਲਿਆ ਜੀ, ਕੋਈ ਕੱਲ੍ਹ ਕਰ ਲਿਆ, ਕੋਈ ਸਵੇਰੇ ਕਰ ਲਿਆ, ਕੋਈ ਸ਼ਾਮ ਨੂੰ ਕਰਕੇ ਐਡਜਸਟਮੈਂਟ ਕਰਕੇ ਕਰਨੇ ਪੈਂਦੇ ਨੇ ਜੀ। ਇਕੱਲੇ ਜਾਣੇ ਦੇ ਸਾਰੇ ਘਰ ਦੇ ਕੰਮ ਕਰਨੇ ਵੱਸ ਵਿੱਚ ਨਹੀਂ ਆਉਂਦੇ ਹੁੰਦੇ ਜੀ। ਇੱਕ ਮੱਝਾਂ ਦਾ ਹੋ ਜਾਂਦਾ ਜੀ ਵਿੱਚ ਕੰਮ, ਤਾਂ ਕਰਕੇ ਵੀ ਹੋ ਜਾਂਦਾ ਹੈ।
ਲਓ ਜੀ, ਦੇਖੋ, ਰਗੜ ਲਿਆ ਆਪਾਂ ਇਹ ਸਾਰੇ, ਬਿਲਕੁਲ ਸਾਫ਼ ਹੋ ਰਹੀ ਸੀ ਬਾਲਟੀ। ਜਿੱਥੇ ਬਿਲਕੁਲ ਘੱਟ ਸੀਗਾ ਪੀਲਾਪਣ ਜਾਂ ਇਹ ਸਾਫ਼ ਜਗ੍ਹਾ ਸੀ ਬਾਲਟੀ ਦੀ, ਉੱਥੋਂ ਤਾਂ ਬਹੁਤ ਛੇਤੀ ਲਹਿ ਗਿਆ ਜੀ, ਬਹੁਤ ਛੇਤੀ ਸਾਫ਼ ਹੋ ਗਈ ਸੀ। ਬਿਲਕੁਲ ਵੀ ਨਹੀਂ ਕੋਈ ਜ਼ਰੂਰਤ ਪਈ ਆਪਾਂ ਨੂੰ ਰਗੜਨ ਦੀ ਇਹਨੂੰ। ਅਜੇ ਸਪੰਜ ਸੀਗੀ ਜਿਹੜੀ ਮੇਰੇ ਕੋਲ, ਇਹ ਵੀ ਥੋੜ੍ਹੀ ਜਿਹੀ ਸੌਫਟ ਸੀ। ਇੱਕ ਥੋੜ੍ਹੀ ਜਿਹੀ ਜਿਹੜੀ ਕੈੜੀ ਜਿਹੀ ਹੁੰਦੀ ਹੈ ਜੀ, ਉਹਦੇ ਨਾਲ ਕਰਾਂਗੇ ਤਾਂ ਉਹ ਉਦੋਂ ਵੀ ਸਾਫ਼ ਕਰ ਦਿੰਦੀ ਹੈ। ਕੱਪ ਤੇ ਵੀ ਲਾ ਕੇ ਰੱਖਤਾ ਸੀ ਆਪਾਂ ਤੇ ਬਾਲਟੀ ਤੇ ਵੀ, ਦੋਨੇ ਚੀਜ਼ਾਂ ਤੇ। ਇਹ ਇੱਧਰ ਛੋਟੀ ਬਾਲਟੀ ਪਈ ਹੈ ਜੀ, ਇਹ ਵੀ ਸਾਫ਼ ਕਰਨ ਵਾਲੀ ਪੀਲੀ ਹੋ ਜਾਂਦੀ ਹੈ। ਇਹ ਏਸੀ ਦੇ ਪਾਣੀ ਥੱਲੇ ਰੱਖੀ ਹੋਈ ਹੈ ਜੀ ਇੱਥੇ, ਤੇ ਪੋਚੇ ਵਗੈਰਾ ਲਾਉਂਦੇ ਹੁੰਦੇ ਆ ਇਹਦੇ ਨਾਲ ਆਪਾਂ। ਇੱਥੇ ਏਸੀ ਦਾ ਆਪਣੇ ਪਾਣੀ ਡਿੱਗਦਾ ਜੀ, ਉਹਦੇ ਥੱਲੇ ਰੱਖੀ ਹੁੰਦੀ ਹੈ। ਨੀਚਿਓਂ ਵੀ ਰਗੜ ਦਾਂਗੇ। ਵਾਢੇ ਜਿਹੇ ਬਣੇ ਹੁੰਦੇ ਜੀ ਨੀਚੇ ਜ਼ਿਆਦਾ ਇਹਦੇ, ਵਿਚਾਲੋਂ ਤਾਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦੇ ਆ, ਵਾਢਿਆਂ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਬਰੱਸ਼ ਵਗੈਰਾ ਲੈ ਕੇ ਬਰੱਸ਼ ਫੇਰ ਸਕਦੇ ਹੋ ਜੀ ਤੁਸੀਂ ਨੀਚੇ, ਉਹਦੇ ਨਾਲ ਬਿਲਕੁਲ ਸਾਫ਼ ਹੋ ਜਾਊਗਾ। ਰੰਗ ਤਾਂ ਨਾਲ ਦੀ ਨਾਲ ਕਰਾਉਂਦੇ ਆ ਜੀ ਘਰਾਂ ਤੇ, ਉਦੋਂ ਹੀ ਲਹਿਣ ਲੱਗ ਜਾਂਦਾ ਜਿੱਥੇ ਸਲਾਬ ਆਉਂਦੀ ਹੈ, ਪਰ ਇਹ ਬਾਲਟੀਆਂ ਇਹ ਬਹੁਤ ਬਹੁਤ ਸਾਲ ਕੰਮ ਦੇਈ ਜਾਂਦੀਆਂ ਨੇ ਜੀ। ਇਹ ਚੱਲੀ ਜਾਂਦੀਆਂ ਨੇ ਕੱਪੜੇ ਧੋਣ ਨੂੰ, ਨਹਾਉਣ ਨੂੰ ਲਾ ਲਓ, ਵਧੀਆ ਚੱਲਦੀਆਂ ਨੇ ਜੀ। ਰੰਗ ਨਹੀਂ ਰਹਿੰਦਾ ਹੈਗਾ, ਰੰਗ ਜਦੀ ਲਹਿਣ ਲੱਗ ਜਾਂਦਾ ਹੈ। ਧੋ ਦੇਵਾਂਗੇ ਜੀ ਹੁਣ ਇਹਨੂੰ ਆਪਾਂ ਸਾਫ਼ ਪਾਣੀ ਦੇ ਨਾਲ। ਇਹ ਦੇਖੋ, ਨੀਚੋਂ ਵੀ ਬਿਲਕੁਲ ਸਾਫ਼ ਹੋ ਗਈ। ਤੁਸੀਂ ਟਰਾਈ ਜ਼ਰੂਰ ਕਰਿਓ ਜੀ। ਪਲਾਸਟਿਕ ਦੇ ਟੱਬ ਵਗੈਰਾ, ਬਾਲਟੀਆਂ, ਕੱਪ, ਕੋਈ ਵੀ ਚੀਜ਼ ਹੈ, ਪਲਾਸਟਿਕ ਬਹੁਤ ਆਸਾਨੀ ਨਾਲ ਸਾਫ਼ ਹੋ ਜਾਂਦਾ ਇਹਦੇ ਨਾਲ। ਧੋ ਕੇ ਰੱਖ ਦਾਂਗੇ ਜੀ ਆਪਾਂ ਤੇ ਕੱਪ ਨੂੰ ਥੋੜ੍ਹਾ ਜਿਹਾ ਰਗੜ ਦਾਂਗੇ, ਇਹਨੂੰ ਵੀ ਧੋ ਦਾਂਗੇ ਜੀ ਫਿਰ। ਕੱਪ ਤਾਂ ਜ਼ਿਆਦਾ ਨਹੀਂ ਸੀਗਾ ਜੀ, ਸਾਬਣ ਵਗੈਰਾ ਵਾਲੇ ਹੱਥ ਜਿਹੇ ਲੱਗਣ ਕਰਕੇ ਤਿਲਕਣਾ ਜਿਹਾ ਹੋਇਆ ਹੋਇਆ ਸੀ ਥੋੜ੍ਹਾ ਜਿਹਾ। ਬਾਲਟੀ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਂਦੀ ਹੈ ਜੀ, ਸਿੱਟੇ ਵਗੈਰਾ ਪੈ ਜਾਂਦੇ ਨੇ ਸਾਬਣ ਦੇ। ਜ਼ਿਆਦਾਤਰ ਕੱਪ ਨੂੰ ਤਾਂ ਜ਼ਿਆਦਾ ਰਗੜਨਾ ਨਹੀਂ ਪਿਆ ਜੀ, ਬਸ ਇੱਕ ਇੱਕ ਵਾਰੀ ਘਸਾਇਆ ਸੀ ਆਪਾਂ, ਬਾਲਟੀ ਤੇ ਦੋ ਵਾਰੀ ਹੱਥ ਮਾਰਤਾ ਸੀ।
ਸਾਰੇ ਭੈਣ ਭਰਾ ਜਿਹੜੇ ਆਪਣੇ ਚੈਨਲ ਤੇ ਆਉਂਦੇ ਹੋ ਜੀ, ਇੰਨਾ ਪਿਆਰ ਦਿੰਦੇ ਹੋ, ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਹੈ ਜੀ। ਇਸੇ ਤਰ੍ਹਾਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਤੁਹਾਡੇ ਕਮੈਂਟ ਪੜ੍ਹ ਕੇ ਹੋਰ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਜੀ, ਵੀ ਆਪਾਂ ਹੋਰ ਵੀਡੀਓ ਬਣਾ ਕੇ ਪਾਈਏ। ਕਈ ਵਾਰ ਤਾਂ ਗਰਮੀ ਕਰਕੇ ਮਨ ਹੋ ਜਾਂਦਾ ਜੀ ਵੀ ਅੱਜ ਨਹੀਂ ਵੀਡੀਓ ਬਣਾਉਣੀ, ਰਹਿਣ ਦਿੰਦੇ ਹਾਂ। ਬਿਲਕੁਲ ਸ਼ਾਮ ਨੂੰ ਜਾ ਕੇ ਬਣਦੀ ਹੈ ਵੀਡੀਓ ਤੇ ਨਾਲ ਦੀ ਨਾਲ ਫਿਰ ਪਬਲਿਸ਼ ਕਰਨੀ ਹੁੰਦੀ ਹੈ। ਇਹਨੂੰ ਵੀ ਧੋ ਦਾਂਗੇ ਜੀ, ਸਾਫ਼ ਹੋ ਗਿਆ ਇਹ ਵੀ। ਬਿਲਕੁਲ ਵੀ ਟਾਈਮ ਨਹੀਂ ਲੱਗਿਆ ਇਹਨਾਂ ਨੂੰ ਸਾਫ਼ ਕਰਨ ਤੇ, ਬਹੁਤ ਜਲਦੀ ਸਾਫ਼ ਹੋ ਗਈ ਜੀ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਵਧਣਾ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ।